ਗੁਰਦਾਸਪੁਰ ਸੈਂਟਰਲ ਜੇਲ੍ਹ 'ਚ ਸ਼ੱਕੀ ਹਾਲਤ 'ਚ ਇੱਕ ਮਹਿਲਾ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਤਿੰਨ ਦਿਨ ਪਹਿਲਾਂ ਗੀਤਾ ਨਾਂ ਦੀ ਔਰਤ ਨੂੰ ਪੁਲਿਸ ਨੇ ਅਠਾਰਾਂ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਸੀ। ਇੱਕ ਦਿਨ ਦੇ ਰਿਮਾਂਡ ਤੋਂ ਬਾਅਦ ਗੀਤਾ ਨੂੰ ਸੈਂਟਰਲ ਜੇਲ੍ਹ 'ਚ ਭੇਜ ਦਿੱਤਾ ਗਿਆ ਸੀ, ਜਿੱਥੇ ਮਹਿਲਾ ਦੀ ਅਚਾਨਕ ਤਬੀਅਤ ਵਿਗੜ ਗਈ ਤੇ ਹਸਪਤਾਲ 'ਚ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਮ੍ਰਿਤਕਾ ਦੀ ਬੇਟੀ ਨੇ ਪੁਲਿਸ ਤੇ ਉਸ ਦੀ ਮਾਂ ਦੀ ਬੇਰਹਿਮੀ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ ਨੇ।
ਪਤਾ ਨਹੀਂ ਇਹ ਆਏ ਆ ਕਿ ਮਤਲਬ ਕਿ ਰਾਤ ਇਹਨਾਂ ਨੇ ਆਣ ਕੇ ਮਾਰਕੁੱਟ ਕੀਤੀ ਆ ਇਹਨਾਂ ਨੇ, ਪੁਲਿਸ ਵਾਲਿਆਂ ਨੇ, ਤੇ ਘਰੋਂ ਲੈ ਗਏ ਆ। ਤੇ ਜਦੋਂ ਮਤਲਬ ਕਿ ਉੱਥੇ ਗਏ ਆ ਤੇ ਉੱਥੋਂ ਆਣ ਕੇ ਜਦੋਂ ਸਵੇਰੇ ਅਸੀਂ ਗਏ ਆ ਤਾਂ ਬਾਵੀ ਆ ਮਤਲਬ ਕਿ ਹੋਸ਼ ਇਹਨਾਂ ਨੂੰ ਹੈਨੀ ਸੀ, ਬੇਹੋਸ਼ ਸੀ ਜਦੋਂ ਮੈਂ ਗਈ ਆ ਉੱਥੇ। ਤੇ ਇਹਨਾਂ ਨੂੰ ਮੈਂ ਕਿਹਾ, ਮੰਮੀ ਕੀ ਗੱਲ ਆ? ਇਹਨਾਂ ਕੋਲ ਬੋਲਣ ਦੀ ਹਾਲਤ ਵਿੱਚ ਹੈ ਨਹੀਂ। ਮੈਂ ਠੰਡ ਤੇ ਪੈੜੀ ਪੂੜੀ ਪਈ ਕਿ ਇਹਨਾਂ ਨੂੰ ਅਸੀਂ ਹਸਪਤਾਲ ਦਾਖਲ ਕਰਵਾ ਦਿੰਦੇ ਆ ਤੇ ਅਸੀਂ ਮਤਲਬ ਕਿ ਤੁਸੀਂ ਬਾਅਦ 'ਚ ਪੇਸ਼ ਕਰਾ ਦਾਂਗੇ ਅਸੀਂ ਇਹਨਾਂ ਨੂੰ। ਤੇ ਕਹਿੰਦੇ ਨਾ, ਅਸੀਂ ਇਹਨਾਂ ਨੂੰ ਮਤਲਬ ਕਿ ਥਾਣੇ ਉੱਥੇ ਘੱਲਣਾ ਆ, ਜੇਲ੍ਹ 'ਚ ਘੱਲਣਾ ਆ, ਜੇਲੇ ਹੀ ਘੱਲਣਾ, ਅਸੀਂ ਉੱਥੇ ਨਹੀਂ ਘੱਲਣਾ।
ਨੀਲ ਨੂਲ ਪਏ ਦੇ ਸਰੀਰ ਤੇ।
ਨੀਲ ਉਹਦਾ ਰਾਤ ਕੁੱਟਿਆ ਇਹਨਾਂ ਨੇ, ਰਾਤ ਲੈ ਗਏ ਆ ਇਹ, ਰਾਤ ਕੁੱਟਿਆ ਇਹਨਾਂ ਨੇ।
ਉਧਰ ਡਾਕਟਰ ਅਵਨੀਤ ਬਲ ਦਾ ਕਹਿਣਾ ਹੈ ਕਿ ਸਾਹ ਲੈਣ 'ਚ ਮੁਸ਼ਕਲ ਹੋਣ ਕਾਰਨ ਗੀਤਾ ਦੀ ਮੌਤ ਹੋਈ ਹੈ। ਫਿਲਹਾਲ ਪੋਸਟਮਾਰਟਮ ਤੋਂ ਬਾਅਦ ਹੀ ਮ੍ਰਿਤਕਾ ਦੀ ਮੌਤ ਦੇ ਅਸਲ ਕਾਰਨਾਂ ਦਾ ਪਤਾ ਚੱਲ ਸਕੇਗਾ।
ਸਾਹ ਚੜ੍ਹਦਾ ਸੀ। ਉਦੋਂ ਆਪਾਂ ਇੱਥੇ ਐਡਮਿਟ ਕੀਤਾ, ਉਹਦੇ ਟੈਸਟ ਵਗੈਰਾ ਕੀਤੇ, ਉਹਦੇ ਵਿੱਚ ਕਾਰਡਿਕ ਚੇਂਜਸ ਸੀ ਤੇ ਇਨ ਦੀ ਮੀਨ ਟਾਈਮ ਉਹਨੂੰ ਕਾਰਡਿਕ ਸਡਨ ਕਾਰਡਿਕ ਅਰੈਸਟ ਹੋ ਗਿਆ, ਜਿਸ ਕਰਕੇ ਉਹਦੀ ਮੌਤ ਹੋ ਗਈ। ਸਡਨ ਕਾਰਡਿਕ ਅਰੈਸਟ ਹੋਣ ਕਰਕੇ ਬਾਕੀ ਦੇ ਪੋਸਟਮਾਰਟਮ ਤੋਂ ਪਤਾ ਲੱਗੇਗਾ।
ਸੈਂਟਰਲ ਜੇਲ੍ਹ 'ਚ ਮਹਿਲਾ ਦੀ ਹੋਈ ਮੌਤ ਨੇ ਗੁਰਦਾਸਪੁਰ ਪੁਲਿਸ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਦਿੱਤਾ ਹੈ। ਫਿਲਹਾਲ ਮ੍ਰਿਤਕਾ ਦੇ ਪਰਿਵਾਰ ਵੱਲੋਂ ਪੁਲਿਸ ਤੇ ਲਗਾਏ ਦੋਸ਼ਾਂ ਦਾ ਸੱਚ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਸਾਹਮਣੇ ਆਵੇਗਾ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।